ਅੱਜ ਆਪਾਂ ਨਵੇਂ ਬ੍ਰਿਜ 'ਤੇ ਜਾ ਰਹੇ ਹਾਂ ਤੇ ਨਾਲੇ ਤੁਹਾਨੂੰ ਟਾਈਮਿੰਗ ਦਿਖਾਉਂਦੇ ਹਾਂ। ਲੁਧਿਆਣੇ ਸਿੱਧਵਾਂ ਕਨਾਲ ਤੋਂ ਆਪਾਂ ਚੜ੍ਹੇ ਹਾਂ ਤੇ ਹੁਣ ਫਲਾਈਓਵਰ ਦੇ ਉੱਪਰ ਆ। ਹੁਣ ਆਪਾਂ ਦੇਖਦੇ ਹਾਂ ਵੀ ਇਹ ਨਵੇਂ ਬ੍ਰਿਜ ਦੇ ਰਾਹੀਂ, ਓਵਰ ਬ੍ਰਿਜ ਦੇ ਰਾਹੀਂ ਸਪੀਡ ਆਪਾਂ ਬਿਲਕੁਲ 60 'ਤੇ ਰੱਖਣੀ ਆ, ਸਪੀਡ ਨਹੀਂ ਵਧਾਉਣੀ ਹੈ ਕਿਉਂਕਿ ਸਪੀਡ ਲਿਮਿਟ ਇੱਥੇ 60 ਹੈ। ਆਪਾਂ ਹੁਣ ਇਹ ਬ੍ਰਿਜ ਨੂੰ ਕਿੰਨਾ ਸਮਾਂ ਲੱਗੂਗਾ, ਜੋ ਕਿ ਨੀਚੇ ਕੋਈ ਅੰਦਾਜ਼ਾ ਹੀ ਨਹੀਂ ਸੀ ਵੀ ਕਿੰਨੀ ਦੇਰ ਲੱਗ ਸਕਦੀ ਸੀ, ਘੰਟਾ ਵੀ ਲੱਗ ਜਾਂਦਾ ਸੀ, ਅੱਧਾ ਘੰਟਾ ਵੀ। ਕਿਸ ਟਾਈਮ 'ਤੇ ਤੁਸੀਂ ਲੰਘ ਰਹੇ ਹੋ, ਕਿੰਨਾ ਕੁ ਟਰੈਫਿਕ ਹੈ, ਉਹਦੇ ਨਾਲ ਪਤਾ ਨਹੀਂ ਹੁੰਦਾ ਸੀ। ਪਰ ਹੁਣ ਉੱਪਰ ਦੀ ਜਾਣ ਨਾਲ ਕਿੰਨਾ ਕੁ ਟਾਈਮ ਸਾਡਾ ਬਚ ਜਾਂਦਾ ਅਤੇ ਕਿੰਨਾ ਕੁ ਟਾਈਮ ਲੱਗੂਗਾ, ਉਹ ਅਸੀਂ ਦੇਖਦੇ ਹਾਂ। ਹੁਣ ਅਸੀਂ ਪਹੁੰਚ ਗਏ ਹਾਂ ਤਕਰੀਬਨ ਇੰਨੇ ਕੁ ਟਾਈਮ 'ਚ ਅਸੀਂ, ਤੁਹਾਨੂੰ ਸਾਈਡ ਦਾ ਨਜ਼ਰ ਨਹੀਂ ਆ ਰਿਹਾ ਸ਼ਾਇਦ, ਅਤੇ ਅਸੀਂ ਪਹੁੰਚ ਗਏ ਜੀ ਤਕਰੀਬਨ ਆਰਤੀ ਚੌਂਕ ਦੇ ਨੇੜੇ ਪਹੁੰਚ ਗਏ ਹਾਂ। ਹੁਣ ਆਪਾਂ ਇਸੇ 60 ਦੀ ਸਪੀਡ 'ਤੇ, ਕੌਂਸਟੈਂਟ ਸਪੀਡ 'ਤੇ ਜਾ ਰਹੇ ਹਾਂ ਗੱਡੀ ਦੇ ਅੰਦਰ ਅਤੇ ਦੇਖਦੇ ਹਾਂ ਵੀ ਕਿੰਨਾ ਟਾਈਮ ਸਾਨੂੰ ਭਾਰਤ ਨਗਰ ਚੌਂਕ ਤੱਕ ਲੱਗੇਗਾ। ਹਾਲਾਂਕਿ ਬ੍ਰਿਜ ਹਜੇ ਭਾਰਤ ਨਗਰ ਚੌਂਕ ਤੋਂ ਬੱਸ ਸਟੈਂਡ ਵੱਲ ਪੂਰਾ ਨਹੀਂ ਬਣਿਆ, ਉਹ ਰਸਤਾ ਬੰਦ ਹੈ, ਪਰ ਅਸੀਂ ਉੱਥੋਂ ਜੋ ਹੈ ਉੱਚੇ ਪੁਲ ਵੱਲ ਸਿੱਧਾ ਹੀ ਮੁੜਾਂਗੇ ਔਰ ਦੇਖਾਂਗੇ ਕਿ ਕਿੰਨਾ ਟਾਈਮ ਲੱਗਦਾ ਹੈ। ਹੁਣ ਆਪਾਂ ਭਾਈਵਾਲਾ ਚੌਂਕ ਪਹੁੰਚ ਗਏ ਹਾਂ, ਪਾਰਕ ਪਲਾਜ਼ਾ ਹੋਟਲ ਤੁਹਾਨੂੰ ਨਜ਼ਰ ਆ ਰਿਹਾ ਹੋਊਗਾ। ਇਸ ਤੋਂ ਅੱਗੇ ਇੱਕ ਰੈਂਪ ਹੈ, ਜਿਹੜੇ ਕਿਸੇ ਨੇ ਮਿਨੀ ਸੈਕਟਰੀਏਟ ਨੂੰ ਜਾਣਾ ਹੈ, ਇਸ ਰੈਂਪ ਤੋਂ ਲੈਫਟ ਲੈ ਕੇ ਉਤਰ ਸਕਦਾ ਹੈ, ਔਰ ਜਿਸ ਕਿਸੇ ਨੇ ਸਿੱਧਾ ਜਾਣਾ ਹੈ ਭਾਰਤ ਨਗਰ ਚੌਂਕ ਵਾਲਾ ਉੱਚੇ ਪੁਲ ਨੂੰ, ਉਹ ਸਿੱਧਾ ਲੰਘ ਸਕਦਾ ਹੈ। ਇਸ ਨੀਚੇ ਰੈਂਪ ਰਹਿ ਗਿਆ ਜੋ ਭਾਈਵਾਲਾ ਚੌਂਕ ਔਰ ਕਚਹਿਰੀਆਂ ਦੋਨੋਂ। ਰਾਈਟ ਸਾਈਡ 'ਤੇ ਹਜੇ ਜਿਹੜਾ ਰੋਡ ਹੈ, ਤੁਸੀਂ ਦੇਖਦੇ ਹੋ ਵੀ ਆਉਣ ਵਾਲਾ, ਉਧਰੋਂ ਹਜੇ ਬਣਿਆ ਨਹੀਂ ਹੈ ਤੇ ਸਿਰਫ ਜਾਣ ਲਈ ਥੋੜ੍ਹਾ ਜਿਹਾ ਸੌਖਾ ਹੋ ਗਿਆ ਹੈ। ਰੋਡ ਬਿਲਕੁਲ ਫਸਟ ਕਲਾਸ ਹੈ। ਅੱਗੇ ਆ ਕੇ ਹੁਣ ਇਹਦੇ ਵਿੱਚ ਆਪਾਂ ਇਸ ਵੇਲੇ ਤਕਰੀਬਨ ਕਚਹਿਰੀਆਂ ਟੱਪ ਰਹੇ ਹਾਂ। ਇਸ ਵੇਲੇ ਜਾ ਕੇ ਅੱਗੇ ਇੱਕ ਡਾਇਵਰਸ਼ਨ ਆਏਗੀ ਤੇ ਉਹ ਡਾਇਵਰਸ਼ਨ ਸਾਹਮਣੇ ਆ ਰਹੀ ਹੈ। ਡਾਇਵਰਸ਼ਨ ਉੱਥੋਂ ਰਾਈਟ ਨੂੰ ਜੋ ਹੈ ਆਪਾਂ ਮੁੜ ਜਾਵਾਂਗੇ, ਭਾਰਤ ਨਗਰ ਚੌਂਕ ਹੈ, ਭਾਰਤ ਨਗਰ ਚੌਂਕ ਤੋਂ ਰਾਈਟ 'ਤੇ ਆਪਾਂ ਮੁੜਾਂਗੇ ਬੱਸ ਸਟੈਂਡ ਵੱਲ। ਲੈਫਟ ਆਪਾਂ ਸਿੱਧਾ ਉੱਚੇ ਪੁਲ ਵੱਲ ਲੰਘਾਂਗੇ। ਰਾਈਟ ਨੂੰ ਕਿਉਂਕਿ ਬੰਦ ਹੈ, ਇਸ ਕਰਕੇ ਥੋੜ੍ਹਾ ਜਿਹਾ ਬੈਰੀਕੇਡ ਲਾ ਕੇ ਉਹਨਾਂ ਨੇ ਸਿੱਧੇ ਵਾਲਾ ਰਸਤਾ ਛੱਡਿਆ ਹੋਇਆ ਹੈ। ਹੁਣ ਆਪਾਂ ਸਿੱਧਾ ਜੋ ਭਾਰਤ ਨਗਰ ਚੌਂਕ ਟੱਪ ਕੇ ਰੈਂਪ ਹੈ ਉਸ 'ਤੇ ਪੈ ਗਏ ਹਾਂ। ਰਾਈਟ ਸਾਈਡ ਨੂੰ ਜੋ ਅਜੇ ਅੰਡਰ ਕੰਸਟਰਕਸ਼ਨ ਹੈ, ਜਿਸ 'ਤੇ ਕੰਮ ਚੱਲ ਰਿਹਾ, ਇਹ ਰੋਡ ਮੁੜ ਗਈ ਬੱਸ ਸਟੈਂਡ ਵੱਲ, ਜੋ ਕੰਪਲੀਟ ਨਹੀਂ ਹੈ, ਲੱਗਦਾ ਅਜੇ ਕਾਫੀ ਸਮਾਂ, ਘੱਟੋ ਘੱਟ 2-3 ਮਹੀਨੇ ਲੱਗ ਸਕਦੇ ਨੇ। ਪਰ ਜੇ ਤੁਸੀਂ ਸਿੱਧਾ ਜਾਣਾ ਉੱਚੇ ਪੁਲ ਵੱਲ, ਪੁਰਾਣੇ ਸ਼ਹਿਰ ਵੱਲ, ਚੌੜੇ ਬਾਜ਼ਾਰ ਵੱਲ, ਤੇ ਤੁਹਾਡੇ ਵਾਸਤੇ ਇੱਕ ਈਜ਼ੀ ਰਾਹ ਹੈ। ਇੱਥੇ ਜਿਹੜਾ ਕਾਲਜ ਹੈ, ਆਪਾਂ ਉਸ ਨੂੰ ਕ੍ਰਾਸ ਕਰਕੇ ਅੱਗੇ ਜਾ ਕੇ ਉਤਰਦੇ ਹਾਂ। ਜਿੱਦਾਂ ਤੁਸੀਂ ਅੱਗੇ ਪੁਲ ਦੇਖਿਆ ਸੀ, ਇਹ ਆਪਾਂ ਤਕਰੀਬਨ ਤਕਰੀਬਨ ਜਿਹੜਾ ਮੰਦਿਰ ਹੈ ਉੱਥੇ ਜਾ ਕੇ ਉਤਰ ਰਹੇ ਹਾਂ। ਔਰ ਤੁਸੀਂ ਉਤਰਦੇ ਹੀ ਦੇਖੋ, ਨੀਚੇ ਦਾ ਨਜ਼ਾਰਾ ਦੇਖੋ ਵੀ ਕਿੰਨੀ ਭੀੜ ਹੈ ਨੀਚੇ। ਬ੍ਰਿਜ ਤੋਂ ਉੱਤਰ ਕੇ ਤੁਹਾਨੂੰ ਕਿੰਨੀ ਮੁਸ਼ੱਕਤ ਕਰਨੀ ਪੈਣੀ ਹੈ ਅੱਗੇ ਜਾਣ ਲਈ। ਤੇ ਚਲੋ, ਇੰਨਾ ਕੁ ਸਫ਼ਰ ਤੁਹਾਡਾ ਹੈ ਜੀ। ਐਗਜ਼ੈਕਟ 4 ਮਿੰਟ ਤੁਹਾਨੂੰ 60 ਦੀ ਸਪੀਡ ਤੇ ਨਹਿਰ ਤੋਂ ਦੁਰਗਾ ਮਾਤਾ ਮੰਦਿਰ ਤੱਕ ਲੱਗੇ ਨੇ, ਜੋ ਕਿ ਬਹੁਤ ਵਧੀਆ ਹੈ ਔਰ ਤੁਹਾਨੂੰ ਕਾਫੀ ਸਹੂਲਤ ਹੋ ਜਾਂਦੀ ਹੈ ਇਸ ਦੇ ਨਾਲ। ਧੰਨਵਾਦ ਵੀਡੀਓ ਦੇਖਣ ਲਈ।